ਜਤੀ ਉਹ ਹੈ ਜਿਸ ਨੇ ਆਨੰਦ ਕਾਰਜ ਪੜ੍ਹਿਆ ਹੋਵੇ ਇੱਕ ਤਨ ਦੇ ਨਾਲ ਤੇ ਇੱਕੋ ਸਰੀਰ ਤੱਕ ਸੀਮਤ ਹੈ। ਉਹਨੂੰ ਕਹਿੰਦੇ ਨੇ ਪਤੀ ਵਰਤਾ ਧਰਮ ਜਾਂ ਇਸਤਰੀ ਵਰਤਾ ਧਰਮ। ਇਹ ਸ਼ਬਦ ਵਰਤੇ ਜਾਂਦੇ। ਉਹਨੂੰ ਕਿਹਾ ਜਾਂਦਾ ਕਿ ਜੀ ਇਹ ਜਤੀ ਹੈ। ਇਸੇ ਕਰਕੇ ਭਾਈ ਗੁਰਦਾਸ ਜੀ ਇੱਕ ਬਚਨ ਕੀਤਾ ਨਾ ਕਿ ਏਕਾ ਨਾਰੀ ਜਤੀ ਹੋਏ, ਪਰ ਨਾਰੀ ਦੀ ਭੈਣ ਪਖਾਣੇ। ਕਿ ਏਕਾ ਨਾਰੀ ਜਤੀ ਹੈ ਭਾਈ, ਜਿਸ ਮਰਦ ਦਾ ਜਿਸ ਔਰਤ ਨਾਲ ਆਨੰਦ ਕਾਰਜ ਪੜ੍ਹਿਆ ਹੋਇਆ, ਉਹ ਉੱਥੇ ਤੱਕ ਹੀ ਸੀਮਤ ਹੈ। ਆਪਣੀ ਮੰਦੀ ਵਾਸ਼ਨਾ ਨੂੰ ਕਿਸੇ ਪਰਾਏ ਤਨ ਵੱਲ ਨਹੀਂ ਜਾਣ ਦਿੰਦਾ, ਉੱਠਦੀ ਉਹ ਹੈ ਨਹੀਂ ਉਹਦੇ ਅੰਦਰੇ ਵਾਸ਼ਨਾ, ਉਹਨੂੰ ਕਿਹਾ ਹੈ ਕਿ ਜਤੀ। ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਹਉ ਤਿਸ ਭੂਲ ਕਮਾਇਆ, ਪਰ ਨਾਰੀ ਦੇ ਨੇੜ ਨਾ ਜਾਵਾਂ। ਕਹਿੰਦੇ ਮੈਂ ਉਦੋਂ ਵਾਰੇ ਵਾਰੇ ਜਾਂਦਾ ਜਿਹੜਾ ਪਰਾਈ ਇਸਤਰੀ ਦੇ ਨੇੜੇ ਨਹੀਂ ਜਾਂਦਾ। ਜਾਂ ਭਾਈ ਗੁਰਦਾਸ ਜੀ ਨੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਤੀ, ਇਹ ਵੀ ਭਾਈ ਗੁਰਦਾਸ ਦਾ ਬਚਨ। ਸਾਡੇ ਰਹਿਤਨਾਮਿਆਂ ਦੇ ਵਿੱਚ ਬਚਨ ਕੀ ਕੀਤਾ ਗਿਆ ਕਿ ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ। ਆਪਣੀ ਇਸਤਰੀ ਸੋਰਠ, ਕਹਿੰਦੇ ਆਪਣੀ ਇਸਤਰੀ ਨਾਲ ਪਿਆਰ ਕਰੇ। ਰਹਿਤ ਬਾਣ ਗੁਰ ਕਾ ਸਿੱਖ, ਕਹਿੰਦੇ ਰਹਿਤ ਬਾਣ ਹੈ ਗੁਰੂ ਕਾ ਸਿੱਖ। ਉਹ ਪਰਾਏ ਤਨ ਬਹੁਤ। ਇਹ ਜਿੱਥੇ ਮਰਦ ਲਈ ਬਚਨ ਹੈ, ਗੁਰਬਾਣੀ ਦੇ ਅੰਦਰ ਇਸਤਰੀ ਲਈ ਵੀ ਬਚਨ ਹੈ। ਮਹਾਰਾਜ ਨੇ ਇੱਕ ਬਚਨ ਹੀ ਕੀਤਾ, ਭਾਵੇਂ ਉਹਦੇ ਅੰਤਰੀਵੀ ਅਰਥ ਇਹ ਨੇ ਕਿ ਪਰਮਾਤਮਾ ਅਕਾਲ ਪੁਰਖ ਦੀ ਇੱਛਾ ਰੱਖਣ ਵਾਲੀ ਜੀਵਾਤਮਾ ਹੋਰ ਪਾਸੇ ਨਹੀਂ ਫੜਦੀ। ਢੂੰਢੀਂਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ। ਭਗਤ ਸ਼ੇਖ ਫਰੀਦ ਜੀ ਦੇ ਸ਼ਲੋਕਾਂ 'ਚ ਬਚਨ ਕਿ ਜਿਨ੍ਹਾਂ ਦਾ ਨਾਮ ਸੁਹਾਗਣ ਹੁੰਦਾ ਹੈ, ਉਹ ਪਰਾਏ ਮਰਦ ਵੱਲੋਂ ਮੰਦੀ ਵਾਸ਼ਨਾ ਨਾਲ ਨਹੀਂ ਝਾਕਦੇ, ਉਹ ਪਤੀ ਵਰਤ ਹੈ, ਉਹ ਉਸ ਧਰਮ ਦੇ ਵਿੱਚ ਰਹਿੰਦੇ। ਇਸੇ ਤਰ੍ਹਾਂ ਭਾਈ ਮਰਦ ਵੀ ਸਿੱਖ ਵੀ ਰਹਿੰਦਾ ਹੈ। ਹੁਣ ਜਤੀ ਦਾ ਅਰਥ ਇਹ ਨਹੀਂ ਹੈ ਕਿ ਜਿਹਨੇ ਵਿਚਾਰੇ ਨੇ ਆਨੰਦ ਕਾਰਜ ਨਹੀਂ ਕਰਾਇਆ ਜਾਂ ਜਿਹਨੇ ਵਿਆਹ ਨਹੀਂ ਕਰਾਇਆ, ਸੰਸਾਰ ਦਾ ਮੋਹ ਕਹਿੰਦਾ ਜਤੀ ਹੈ। ਨਹੀਂ ਨਹੀਂ, ਗੁਰਮਤਿ ਨਹੀਂ ਇਹਨੂੰ ਮੰਨਦੀ। ਗੁਰਮਤਿ ਇਹ ਮੰਨਦੀ ਹੈ ਕਿ ਭਾਈ ਜਿਹੜਾ ਇੱਕ ਸਰੀਰ ਤੱਕ, ਭਾਵੇਂ ਉਹ ਮਰਦ ਹੈ ਭਾਵੇਂ ਔਰਤ ਹੈ, ਉੱਥੋਂ ਤੱਕ ਜਿਹਦੇ ਨਾਲ ਆਨੰਦ ਕਾਰਜ ਹੋਇਆ ਹੋਇਆ, ਉੱਥੋਂ ਤੱਕ ਸੀਮਤ ਹੈ ਨਾ, ਉਹ ਜਤੀ ਹੀ ਹੈ, ਭਾਵੇਂ ਉਹ ਨਰ ਹੈ ਭਾਵੇਂ ਮਾਦਾ ਹੈ। ਹੁਣ ਸੰਸਾਰ ਦੇ ਅੰਦਰ ਇਹ 6 ਜਾਣਿਆਂ ਦਾ ਜ਼ਿਕਰ ਜ਼ਰੂਰ ਹੈ ਕਿ ਹਨੂਮਾਨ ਹੈ, ਗੋਰਖ ਹੈ, ਭੀਸ਼ਮ ਹੈ, ਦੱਤਾਤਰੇय ਹੈ, ਗੋਰਖਨਾਥ ਹੈ, ਲక్ష్ਮਣ ਹੈ, ਜਾਂ ਫਿਰ ਇਹ ਜਿਹੜੇ 6 ਜਾਣੇ, ਅਸ਼ਟ ਜਤੀ ਕਹਿ ਜਗਤ ਮੈਂ, ਗੋਰਖ ਤੇ ਹਨੂਮਾਨ, ਭੈਰੋ, ਭੀਸ਼ਮ, ਦੱਤਾਤਰੇय, ਖਸ਼ਮ, ਲక్ష్ਮਣ। ਕਹਿੰਦੇ ਭੈਰੋ ਹੈ, ਦੱਤਾਤਰੇय ਹੈ, ਭੀਸ਼ਮ ਹੈ, ਲక్ష్ਮਣ ਹੈ, ਹਨੂਮਾਨ ਹੈ, ਗੋਰਖਨਾਥ। ਇਹ 6 ਜਾਣੇ ਕਹਿੰਦੇ ਜਤੀ।
ਪਰ ਜਦੋਂ ਤੁਸੀਂ ਲక్ష్ਮਣ ਜੀ ਦਾ ਜੀਵਨ ਪੜ੍ਹੋਗੇ, ਉਰਮਲਾ ਨਾਮ ਦੀ ਉਹਦੀ ਘਰ ਵਾਲੀ ਹੈ, ਉਹਦੇ ਨਾਲ ਉਹਦਾ ਵਿਆਹ ਹੋਇਆ ਹੋਇਆ। ਫਿਰ ਉਹ ਜਤੀ ਕਿਵੇਂ ਹੈ? ਜਤੀ ਦਾ ਅਰਥ ਇਹ ਹੁੰਦਾ ਹੈ ਕਿ ਜਿਸ ਤਨ ਨਾਲ ਆਨੰਦ ਕਾਰਜ ਹੋ ਗਿਆ, ਵਿਆਹ ਹੋ ਗਿਆ, ਉੱਥੇ ਤੱਕ, ਭਾਵੇਂ ਮਰਦ ਹੈ ਭਾਵੇਂ ਔਰਤ ਹੈ, ਉੱਥੋਂ ਤੱਕ ਸੀਮਤ ਹੈ ਭਾਈ, ਉਹ ਜਤੀ ਹੈ। ਪਤੀਵਰਤਾ ਇਸਤਰੀ ਹੈ। ਇਹ ਕਿਹਾ ਜਾਂਦਾ ਹੈ ਕਿ ਜੀ ਇਸ ਧਰਮ ਚ ਨਹੀਂ ਹੈ, ਚਾਹੇ ਇਸਤਰੀ ਵਰਤਾ ਧਰਮ ਰੱਖਦਾ ਹੈ ਮਰਦ ਦਾ, ਇਹ ਕਿਹਾ ਜਾਂਦਾ ਸਿਆਣਿਆਂ ਦੇ ਕੋਲ, ਉਹਨੂੰ ਜਤੀ ਕਿਹਾ ਜਾਂਦਾ ਹੈ। ਗੁਰਮਤਿ ਦੇ ਅਨੁਸਾਰ ਗੁਰਮਤਿ ਨੇ ਇਹਨੂੰ ਨਹੀਂ ਮੰਨਿਆ ਕਿ ਜੀ ਇਹ ਬੰਦੇ ਨੇ ਵਿਆਹ ਨਹੀਂ ਕਰਾਇਆ, ਬੰਦਾ ਜਤੀ ਹੈ। ਮਹਾਰਾਜ ਕਹਿੰਦੇ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮ ਗਤੀ। ਕਹਿੰਦੇ ਬੰਦਿਆ, ਜੇ ਬਿੰਦ ਰੱਖ ਕੇ ਤਰਨਾ ਸੀ ਨਾ, ਫਿਰ ਤਾਂ ਖੁਸਰਾ ਵੀ ਪਰਮ ਗਤੀ ਪਾ ਜਾਂਦਾ। ਕੁਦਰਤੀ ਹੈ, ਨਾ ਉਹ ਨਰ ਹੈ ਨਾ ਉਹ ਮਾਦਾ ਹੈ। ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਹੈ ਮਹਾਰਾਜ। ਜਤੀ ਉਹ ਹੁੰਦਾ ਹੈ ਜਿਹੜਾ ਇੱਕ ਤਨ ਤੱਕ ਸੀਮਿਤ ਹੋ ਜਾਂਦਾ।